ਜੀ ਮਿੱਤਰੋ, ਕਰਤੀ ਐਂਟਰੀ ਆਪਾਂ। ਤੀਸਰਾ ਕਿਸਾਨ ਮੇਲਾ ਪਟਾਟੋ ਗਰੁੱਪ ਵੱਲੋਂ, ਖਟੜਾ ਗਰੁੱਪ ਵੱਲੋਂ ਕਰਾਇਆ ਗਿਆ ਜਿਹੜਾ। ਕੀ ਹਾਲ ਆ? ਲਓ ਜੀ ਮਿੱਤਰੋ, ਕਰੋ ਚੈੱਕ ਸਾਧੂ ਸਿੰਘ ਸੰਗਰੀਆ। ਜਾਣ ਦਾ
ਜਿੰਦਾ ਰਖਾ। ਵੱਖ-ਵੱਖ ਕੰਪਨੀ ਦੀਆਂ ਸਟਾਲਾਂ, ਗੁਰਦੇਵ, ਸੋਨਾਲੀਕਾ, ਵੈਕਿਊਮ ਮਸ਼ੀਨਾਂ, ਪ੍ਰੀਤ ਖੜਾ ਪਚੱਤਰ ਉਣੰਜਾ ਜੀ, ਰੂਟਾਵੇਟ, ਸੁਪਰ ਸੀਡਰ, ਰੂਟਾਵੀਟਰ ਵੀ ਆ ਸੋਨਾਲੀਕਾ ਵਾਲਿਆਂ ਦਾ। ਬਾਕੀ ਸਟਾਲਾਂ ਪਰਲੇ ਪਾਸੇ ਵੀ ਨੇ। ਆ ਦੇਖੋ, ਇਹ ਸਾਰਾ ਐਂਟਰੀ ਗੇਟ ਤਾਂ ਇੱਕ ਪਰੇ ਆ, ਬਾਹਰ ਸਟਾਲਾਂ ਵਾਲਾ ਬਾਹਰ ਆ। ਇੱਧਰ ਆ ਐਂਟਰੀ ਗੇਟ ਆ ਪੋਟੈਟੋ ਖੱਟੜਾ ਪੋਟੈਟੋ ਗਰੁੱਪ। ਐਂਟਰੀ ਅੰਦਰ ਪੈ ਇਸ ਦੇ ਵਿੱਚ, ਜਿੱਥੇ ਅੰਦਰ ਸਾਰੇ ਕਿਸਾਨ ਵੀਰ ਜਾ ਰਹੇ ਨੇ।
ਬਹੁਤ ਸੋਹਣਾ ਕਰਿਆ ਹੋਇਆ ਪ੍ਰੋਗਰਾਮ।
ਬਹੁਤ ਸੋਹਣਾ ਅਰੇਂਜਮੈਂਟ ਹੈ, ਬੜਾ ਵਧੀਆ ਕਰਿਆ ਹੋਇਆ ਐਨ, ਕਿਸੇ ਗੱਲੋਂ ਨਿੰਦਣ ਵਾਲਾ ਨਹੀਂ। ਦੇਖੋ, ਸਾਰਾ ਹਾਲ ਭਰਿਆ ਪਿਆ।
ਅੰਦਰ ਬੀਜਾਂ ਵਾਲੀਆਂ ਦੁਕਾਨਾਂ ਨੇ।
ਬੀਜ ਦੁਕਾਨਾਂ ਅੰਦਰ, ਬੀਜਾਂ ਵਾਲੀ, ਸਪਰੇਅ, ਸਭ ਕੁਛ, ਲੱਲਮ ਗੱਲਮ ਸਾਰਾ ਕੁਛ ਇੱਧਰੋਂ ਸ਼ੁਰੂ ਹੋ ਜਾਂਦੇ ਨੇ। ਦੁੱਗਰੀ ਡਿਪਲ ਆਪਣਾ ਵੀਰਾ ਰੂਟਾਵੇਟਰ। ਤਵੀਆਂ ਦੀ ਬਣਤਰ ਬੜੀ ਵਧੀਆ, ਇੱਕ ਅੱਸੀ ਦੀਆਂ, ਦਸ ਦਸ ਦੀਆਂ। ਉਹ ਤਵੀਆਂ ਜੀ ਬਾਰਾਂ ਬਾਰਾਂ ਦੀਆਂ, ਤਿੰਨ ਲੱਖ ਵੀਹ ਵੀਹ ਹਜ਼ਾਰ ਦੀਆਂ। ਵੀਰੇ ਆਉਣੀ ਖੜੇ ਨੇ ਡਿਵੈਲਪ ਵਾਲੇ, ਬਾਈ ਨਾਲ ਕਰ ਰਹੇ ਨੇ ਡਿਸਕਸ ਹੈਰੋਆਂ ਬਾਰੇ।
ਹਾਂ ਜਵਾਨਾ, ਛੁੱਟੀ ਕਰਕੇ ਆਇਆ ਹੈ, ਮੂੰਹ ਕਾਹਦੇ ਲੁਕਾਉਣਾ?
ਸਕੂਲੋਂ ਛੁੱਟੀ ਕਰਕੇ ਆਇਆ ਸੀਗਾ ਮੈਂ।
ਸਤਿ ਸ਼੍ਰੀ ਅਕਾਲ ਬੁਲਾ ਦਿਓ, ਚਲੋ ਇੰਨਾ ਹੀ ਬਹੁਤ ਆ, ਬੁਲਾ ਦਿਓ।
ਢੱਡੇ ਵਾਲੇ ਆਏ ਨੇ, ਢੱਡੇ ਵਾਲੇ ਕਾ।
ਲਓ ਜੀ, ਜੱਜ ਭਾਜੀ ਪਹੁੰਚੇ ਨੇ ਆਪਣੇ, ਕਣਕ ਦਾ ਸੀਜ਼ਨ ਲਾਉਣ ਗਏ ਸੀ ਇਹਦੇ ਕੋ, ਢਿੱਲੋਂ ਸਾਹਿਬ ਕੋ। ਪਛਾਣ ਲਿਆ?
ਆਲੂ ਵਾਲੀ ਮਸ਼ੀਨ ਹੈ ਮਿੱਤਰੋ, ਇਹ ਤਿੰਨ ਸਿਆੜ ਕੱਢੂਗੀ। ਆਹ ਦੇਖੋ, ਉਹ ਦੋ ਵਾਲੀ ਖੜੀ ਆ ਪਰੇ। ਇਹ ਅਠਾਈ ਇੰਚ ਵਾਲੀ ਆ ਤੇ ਉਹ ਛੱਬੀ ਇੰਚ ਵਾਲੀਆਂ ਨੇ।
ਆ ਵਾਲਿਆਂ ਦੇ ਜੀ ਪਲਾਂਟਰ।
ਸੰਦ ਦਿਖਾਈ ਜਾ ਨਾਲ ਰੇਟ।
ਆਲੂ ਇਹਦਾ ਰੇਟ ਹੈਗਾ ਇੱਕ ਲੱਖ ਸੱਤਰ ਹਜ਼ਾਰ। ਮੇਨ ਆਫਰ ਚੱਲਦਾ, ਡਿਸਕਾਊਂਟ ਚੱਲਦਾ ਇਹਦੇ ਤੇ। ਪੰਜਾਬ ਵਾਲਿਆਂ ਦੇ ਮਾਲ ਦੇਖੋ, ਇਹਨਾਂ ਦਾ ਪ੍ਰਾਈਸ ਹੈਗਾ, ਦੇਖੋ ਪ੍ਰਾਈਸ ਇਹਨਾਂ ਦਾ ਅਠਵੰਜਾ, ਚੁਰੰਜਾ ਹਜ਼ਾਰ, ਚਾਰ ਹਜ਼ਾਰ ਡਿਸਕਾਊਂਟ। ਮੇਲਾ ਪੂਰਾ ਭਖਿਆ ਪਿਆ ਜੀ ਪੂਰਾ। ਇਹ ਵੀ ਸੁਖਦੇਵ ਦੀ ਨੇ। ਇੱਧਰ ਨਿਊ ਗੁਰਦੀਪ ਵਾਲੇ ਖੜੇ ਨੇ, ਮੈਸੀ ਵਾਲੇ। ਪੰਮੀ ਵਾਲੇ ਦੇਖੋ ਜੀ, ਸਾਰੇ ਇੰਪਲੀਮੈਂਟ ਹੈਗੇ ਨੇ ਪੰਮੀ ਵਾਲਿਆਂ ਦੇ। ਸਬ ਸਪੋਇਲਰ ਰੇਟ ਉੱਨੀ ਹਜ਼ਾਰ, ਜਿੰਦਾ ਸਤਾਈ ਹਜ਼ਾਰ, ਸਤਾਈ ਦੇ ਜੀ। ਪਟੈਟੋ ਵਾਲਾ, ਰੇਹ ਵਾਲੀ ਕੁੱਪੀ ਸਾਢੇ ਚਾਰ ਕੁਆਂਟਲ ਤੱਕ, ਪੱਤਾ ਵੱਢਣੇ ਵਾਲਾ ਅਮਨਦੀਪ ਦੇ ਪਿਆ ਜੀ। ਰੋਟਾਵੇਟਰ ਲਾ ਸੰਗਰੀਆ ਦੇ ਤਵੀਆਂ ਜੀ। ਪੀਟੀਓ ਵਾਲੀ ਟਰਾਲੀ ਆ ਜੀ। ਸੰਗਰੀਆ ਸਾਧੂ ਸਿੰਘ ਹੈਰੋਂ।
ਮਿੱਤਰਾ, ਕੀ ਰੇਟ ਆ ਇਹਨਾਂ ਦਾ? ਵੀਰ, ਕੀ ਰੇਟ ਆ ਇਹਨਾਂ ਦਾ?
ਤੇ ਵਿੱਚ ਲੱਗਿਆ ਨਾ ਅੱਜ ਬੁਕਿੰਗ ਤੇ ਇਸੇ ਰੇਟ ਘਰੇ ਪਹੁੰਚ ਹੈ।
ਘਰੇ ਪਹੁੰਚ। ਲਓ ਜੀ ਮਿੱਤਰੋ, ਆਹੀ ਰੇਟ ਤੇ ਘਰੇ ਪਹੁੰਚ ਆ। ਸੰਗਰੀ ਵਾਲੇ।
ਪੰਦਰਾਂ ਦੇ ਕਿੰਨੇ ਦੇ ਨੇ ਵੀਰੇ? ਹੈ ਸਤਾਹਠ ਹਜ਼ਾਰ ਦੇ ਨੇ ਜੀ ਫੋਲਡਿੰਗ ਵਾਲੇ ਆ ਪਏ ਨੇ। ਘਰੇ ਪਹੁੰਚ, ਮੇਲੇ ਕਰਕੇ ਛੂਟ ਆ।
ਅੱਜ ਮੇਲੇ ਦਾ ਜੀ,
ਕਰੋ ਗੂਗਲ ਪੇ ਕਰਾ ਦੇਣਾ ਬੁੱਕ ਸਤਾਹਠ ਹਜ਼ਾਰ ਚ।
ਜਿੰਦੇ ਦਾ ਰੇਟ ਆ ਚੌਂਤੀ ਹਜ਼ਾਰ। ਦਸ਼ਮੇਸ਼ ਮਸ਼ੀਨਰੀ ਸਟੋਰ।
ਰੰਗ ਪੱਖੋਂ ਮਾੜਾ ਕਰ ਦੇਣਾ।
Rate route ਲਓ ਜੀ। ਨਿਊ ਗੁਰਦੀਪ ਦੀ ਗੁਰਦੀਪ ਦੀ ਮਸ਼ੀਨ ਆ, ਨਿਊ ਨਹੀਂ ਹੈਗੀ, ਗੁਰਦੀਪ ਵਾਲਿਆਂ ਦੀ ਮਸ਼ੀਨ ਆ। ਬਹੁਤ ਵਧੀਆ ਮੱਕੀ ਵਾਲਾ ਕਟਰ ਬਣਾਇਆ ਵੀਰਾਂ ਨੇ, ਆਹ ਦੇਖੋ। ਮਹਿੰਦਰਾ ਦਾ ਬ੍ਰਾਂਡ ਇਕੱਤੀ ਚਾਲੀ ਬਾਗਬਾਨੀ ਵਾਲਾ। ਮਿੱਤਰੋ, ਆਹ ਨਵੀਂ ਟਾਈਮ ਚ ਆ ਗਿਆ, ਦੇਖੋ ਇਹਨਾਂ ਨੇ ਡਿਜ਼ਾਈਨ ਕਰਾਤੀ। ਸਰਬਣ ਸਿੰਘ ਸੰਗਰੀਆ ਪੂਰੀ ਨਟ ਨੇ ਇਹਦੇ ਦੋ। ਆਹ ਦੂਸਰੀ ਟੈਨ ਆ, ਪੁਰਾਣੀ ਪਹਿਲੀ।
ਲਓ ਜੀ, ਹਲਾਂ ਦਾ ਚੱਲਦਾ ਡਿਸਕਸ।
ਤਰਤਾਲੀ ਦੇ ਇਹ ਫਿਰ ਦੂਏ ਨੇ।
ਓਏ ਓਏ, ਪਲਾਂਟਰ ਲੈ ਜਾਣਾ ਬਸੰਤ ਵਾਲੇ ਦਾ, ਉਹ ਕਿਰਾਏ ਤੇ ਅਲਾਟਮੈਂਟ ਕਰਾ ਦਾਂਗੇ ਮੈਨੂੰ। ਤੀਜੀ ਚ ਸੁਸਾਇਟੀ ਸਤਨਾਮ ਨੂੰ ਘੁਮਾ ਦਾਂਗੇ। ਤੀਜੀ ਚ ਪਲਾਂਟਰ ਦੂਆ ਬਸੰਤ ਵਾਲਿਆਂ ਦਾ ਲੈ ਜਾਣਾ, ਠੀਕ ਨਹੀਂ ਅਮਨ?
ਠੀਕ ਹੈ।
ਗਰਮੀ ਬਹੁਤ ਜ਼ਿਆਦਾ ਟਾਈਮ ਆਉਣਾ ਇਹਦਾ, ਬੱਸ ਕਰਾਈ ਵੀ
ਗ੍ਰਾਮੇ ਹੀ ਲੈ ਲਾਂਗੇ।
ਹਾਂ ਵੀਰੇ, ਠੀਕ ਨਹੀਂ?
ਰੋਟਾਵੇਟਰ ਲਿੰਕਨ ਦਾ ਕਿੰਨੇ ਫੁੱਟ ਆ ਇਹ?
ਦਸ ਫੁੱਟ ਆ।
ਦਸ ਫੁੱਟ ਆ ਗਈ।
ਨਾਲੇ ਟਾਮੇ ਹਲ ਰੇਟ ਰੂਟ ਲਾਇਆ ਨਹੀਂ ਹੋਇਆ, ਨਹੀਂ ਆਪਾਂ ਨੂੰ ਦੱਸਦੇ ਕੀ ਰੇਟ ਆ।
ਦਸ ਹਜ਼ਾਰ ਦਾ ਖੂਹ ਹੈ, ਪੰਦਰਾਂ ਹਜ਼ਾਰ ਦੇ ਖੂਹ।
ਸੱਤ ਵੀਹ
ਦੋ ਲੱਖ ਨੱਬੇ ਹਜ਼ਾਰ ਕੀਮਤ ਆ।
ਦੋ ਲੱਖ ਨੱਬੇ ਹਜ਼ਾਰ ਦੇ ਨੇ ਜੀ ਇਹ। ਜਲੰਧਰ ਦਾ ਜੀ ਆਲੂ ਬੀਜਣੇ ਵਾਲਾ ਬਹਿ ਕੇ ਘੋੜਾ ਲਾਤਾ ਗੈਲ ਜੀ। ਦੇਖੋ ਜੀ।
ਗੱਲ ਤੋਂ ਖਾਦ ਵਾਲੇ ਦੇਖੋ ਜੀ ਕਿੰਨੇ ਵਧੀਆ ਲਾਏ ਨੇ ਪਲਾਸਟਿਕ ਦੇ
ਪਲਾਸਟਿਕ ਦੇ ਬਣਾ ਦੇ, ਜੰਗ ਨਹੀਂ ਪਊ ਇਹਨਾਂ ਨੂੰ ਕਦੇ।
ਜੀ। ਅਲਟਾਵੇਂ ਸੁਪਰ ਸੀਡਰ ਖੜਾ ਮਾਚੋ ਦਾ ਜੀ, ਉਹ ਵੈਕਿਊਮ ਖੜੀ ਆ।
ਲਓ ਜੀ, ਕਰਤਾ ਧਰਤਾ ਵੀਰ ਹੋਣੀ ਮਿਲ ਗਏ ਆਪਾਂ ਨੂੰ, ਜਗਦੀਪ ਸਿੰਘ ਤੇ ਜਗਤਾਰ ਸਿੰਘ ਜੀ। ਨਿਊ ਗੁਰਦੀਪ ਭਾਰਸੋਂ ਬਣਦੀ ਆ ਮਿੱਤਰੋ ਇਹ ਨਿਊ ਗੁਰਦੀਪ। ਇਹ ਸਟਾਫ ਆਕਰ ਪਾਏ ਨੇ ਵੀਰ ਨੇ, ਸੀਪਾਂ ਵੀ ਲੰਬੀਆਂ ਕਰੀਆਂ ਨੇ ਪਹਿਲਾਂ ਨਾਲੋਂ। ਹੁੱਕ ਬੜੀ ਪਿਆਰੀ। ਹੂੰ, ਛੇ ਨੇ ਇਹਦੇ ਚ, ਵੱਡੀਆਂ ਮੋਰਨੀਆਂ ਦੇ ਨਾਲ ਹਿੱਸੇ ਵਾਲੀਆਂ। ਮਿੱਤਰੋ, ਜੱਗੀ ਵੀਰ ਦੇ ਇੰਪਲੀਮੈਂਟ ਕਰੋ ਹਲ ਚੈੱਕ, ਪੈਂਹਠ ਹਜ਼ਾਰ ਦੇ ਨੇ, ਤਿੰਨ ਲੱਖ ਪੈਂਹਠ ਹਜ਼ਾਰ ਦੀ ਹੈਰੋਂ।
ਮਿਹਨਤ ਨੂੰ ਭਾਗ ਲਾਉਣਗੇ। ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਮੇਰੇ ਨੌਜਵਾਨ ਵੀਰਾਂ ਨੂੰ ਸਪੈਸ਼ਲੀ, ਆਪਣੇ ਬਜ਼ੁਰਗਾਂ ਨੇ ਆਪਣੀ ਜਿਹੜੀ ਤਿੰਨ ਨੀਡਸ ਹੁੰਦੀਆਂ ਨੇ, ਰੋਟੀ ਦੀ, ਕੱਪੜੇ ਦੀ ਤੇ ਮਕਾਨ ਦੀ, ਉਹ ਆਪਣੇ ਬਜ਼ੁਰਗਾਂ ਨੇ ਪੂਰੀਆਂ ਕਰਤੀਆਂ। ਆਪਾਂ ਗਾਣੇ 'ਚ ਤਾਂ ਕਹਿ ਦਿੰਦੇ ਹਾਂ ਕਿ ਵੀ ਉੱਠਣ ਨਾ ਦਵਾਂ ਲਾਣੇਦਾਰ ਚੇਅਰ ਤੋਂ, ਪਰ ਨਾ ਉੱਠਣ ਦਈਏ ਤਾਂ ਵਧੀਆ। ਆਪਾਂ ਉਹਨਾਂ ਦੀ ਮਿਹਨਤ ਤੋਂ ਸਿੱਖ ਕੇ ਅੱਜ ਦੀ ਟੈਕਨੀਕ ਨਾਲ ਆਪਾਂ ਸਾਰੇ ਜਾਣੇ ਫੋਨਾਂ ਤੇ ਰਹਿੰਦੇ ਆ, ਫੋਨਾਂ ਤੇ ਬਿਜ਼ੀ ਰਹਿੰਦੇ ਆ, ਸਾਰਾ ਕੁਝ ਹੁਣ ਫੋਨਾਂ ਤੇ ਅਵੇਲੇਬਲ ਹੋ ਗਿਆ। ਕੋਈ ਇਨਫੋਰਮੇਸ਼ਨ ਆਪਾਂ ਲੈਣੀ ਚਾਹੁੰਦੇ ਆ, ਇਸ ਫੋਨ ਤੇ ਹੈ।
ਬਹੁਤ ਜ਼ਿਆਦਾ ਕਿਸਾਨ ਭਰਾਵਾਂ ਦਾ ਇਕੱਠ ਆ।
ਜਿਹੜਾ ਸਮਾਂ ਆਪਾਂ ਰੀਲਾਂ ਬਣਾਉਣ, ਰੀਲਾਂ ਪਾਉਣ, ਰੀਲਾਂ ਵੇਖਣ ਦੇ ਵਿੱਚ ਵਰਤਦੇ ਹਾਂ, ਜੇ ਆਪਾਂ ਉਹੀ ਸਮਾਂ ਕੁਝ ਐਜੂਕੇਸ਼ਨਲ ਵਾਈ ਵਾਸਤੇ ਜਾਂ ਕੋਈ ਜਨਰਲ ਐਜੂਕੇਸ਼ਨਲ ਲਈ ਲਾਈਏ ਤਾਂ ਆਪਾਂ ਕਿਤੇ ਦੀ ਕਿਤੇ ਜਾਈਏ। ਸਾਜ਼ਿਸ਼ ਤਹਿਤ ਆਪਣੇ ਤੋਂ ਆਪਣੀਆਂ ਜ਼ਮੀਨਾਂ ਖੋਹੀਆਂ ਜਾਂਦੀਆਂ ਨੇ।
ਕੋਈ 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 ਵੀਰ ਇਸ ਗੱਲ ਤੋਂ ਸ਼ਾਇਦ ਸਹਿਮਤ ਨਾ ਹੋਵੇ, ਪਰ ਤੁਸੀਂ ਆਪ ਸੋਚ ਕੇ ਦੇਖੋ ਕਿ ਮਾਈਗ੍ਰੇਸ਼ਨ ਲਈ ਆਪਾਂ ਨੂੰ ਕਿਉਂ ਫੋਰਸ ਕਰਿਆ ਜਾਂਦਾ ਹੈ? ਦਿੱਲੀੋਂ, ਬੰਬੇ ਤੋਂ ਵੱਡੀਆਂ ਕੰਪਨੀਆਂ ਕਿਉਂ ਆ ਕੇ ਪੰਜਾਬ ਦੇ ਵਿੱਚ ਜ਼ਮੀਨਾਂ ਲੈਂਦੀਆਂ? ਕਿਉਂਕਿ ਆਪਣਾ ਟੈਂਪਰੇਚਰ, ਆਪਣੀ ਜੋ ਹਵਾ ਹੈ ਤੇ ਜੋ ਆਪਣੀ ਸੋਇਲ ਕੰਡੀਸ਼ਨਸ ਨੇ, ਦੁਨੀਆ ਦੀਆਂ ਹਰ ਕ੍ਰੌਪਸ ਲਈ ਸਕਸੈਸਫੁਲ ਨੇ।
ਕਰਤਾਰ ਦੀ ਕੰਬਾਈਨ ਤੇ ਰੈਕ ਤੇ ਵੇਲਰ, ਟਰੈਕਟਰ, ਸਾਰੇ ਇੰਪਲੀਮੈਂਟ ਪਹੁੰਚੇ ਨੇ ਮਿੱਤਰੋ ਕਰਤਾਰ ਵਾਲਿਆਂ ਦੇ। ਰੂਟਾਵੇਟਰ ਤੇ ਸੁਪਰ ਸੀਡਰ, ਸਾਰਾ ਕੁਝ ਇਹ ਬਣ ਜਾਂਦਾ ਇਹ। ਲਓ ਜੀ, ਇਹ ਹੈਗੀ ਹੈ ਵਿਸ਼ਵਕਰਮਾ। ਆਹ ਰੇਹ ਵਾਲਾ ਸਿਸਟਮ ਪੂਰਾ ਵਧੀਆ ਲਾਇਆ, ਫਾਈਬਰ ਦਾ ਲੱਗਿਆ ਹੋਇਆ। ਆਲੂ ਬੀਜਣ ਵਾਲੀ ਮਸ਼ੀਨ ਆਟੋਮੈਟਿਕ। ਕਰਤਾਰ ਦਾ ਟਰੈਕਟਰ ਕਰੋ ਚੈੱਕ। ਪਝੱਤਰ ਫੋਰ ਵੀਲ ਡਰਾਈਵ ਚ। ਮਿੱਤਰੋ, ਰੇਹ ਪਾਉਣ ਵਾਲੀ ਕੁੱਪੀ ਚੈੱਕ ਕਰੋ, ਇਹ ਸਾਰੀ ਹਾਈਡ੍ਰੋਲਿਕ ਆ।
ਆ ਲਾੜਪੁਰ ਤੋਂ ਤੁਹਾਡੇ ਲਵੇ ਹੀ ਆ, ਉੱਥੇ ਗਈਆਂ ਦੋ ਮਸ਼ੀਨਾਂ। ਠੀਕ ਆ, ਇਹ ਤਾਂ ਜੱਗੇ ਹੋਈ ਆ। ਜਗਦੇਵ ਸਿੰਘ, ਹਾਂ, ਹੁਣ ਮੇਰੇ ਤੇ ਲੈ ਕੇ ਗਏ।
ਕਿੰਨੇ ਹੀ ਦਿੰਦੇ ਹੋ ਜੀ? ਅੜਤਾਲੀ ਹਜ਼ਾਰ ਲਿਖਿਆ ਹੋਇਆ।
ਉਹਦਾ ਰੇਟ ਹੈਗਾ ਪਚਵੰਜਾ ਹਜ਼ਾਰ ਸਰ, ਤੇ ਮੇਲਾ ਡਿਸਕਾਊਂਟ ਆ ਸੱਤ ਹਜ਼ਾਰ ਰੁਪਏ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਹੋਰ ਕਿਹੜੇ ਕਿਹੜੇ ਇੰਪਲੀਮੈਂਟ ਨੇ ਜੀ ਆਪਣੇ?
ਹੋਰ ਆਪਣਾ ਨਵਾਂ ਆ ਮਲਚਰ ਆ ਜੀ, ਬੇਲ ਵੱਢਣ ਵਾਲਾ।
ਬੇਲ ਕੱਟਣ ਵਾਲਾ ਆਲੂਆਂ ਵਾਲੀ।
ਹਾਂਜੀ, ਇਹਦੀ ਵਧੀਆ ਸੋਹਣੀ ਸੇਲ ਆ।
ਰੂਟਰ ਵੀ ਹੈਗਾ ਜੀ ਆਹ?
ਹਾਂ, ਰੋਟਾਵੇਟਰ ਬਹੁਤ ਵਧੀਆ।
ਇਹ ਇਹਦੀ ਕੀ ਕੀਮਤ?
ਇਹ ਨੌਂ ਫੁੱਟ ਦਾ ਇੱਕ ਪੈਂਤੀ ਦਾ ਜੀ।
ਇੱਕ ਲੱਖ ਪੈਂਤੀ ਹਜ਼ਾਰ ਦਾ ਜੀ।
ਹਾਂਜੀ,
ਆਹ ਹੈਗਾ ਜੀ ਮਲਚਰ। ਇਹਦੀ ਕੀ ਕੀਮਤ ਹੈ ਜੀ?
ਇਹਦੀ ਦੋ ਪੰਦਰਾਂ ਸਰ।
ਦੋ ਲੱਖ ਪੰਦਰਾਂ ਹਜ਼ਾਰ ਹੈ ਜੀ।